ਅਜੇ ਮੀਟਿੰਗ ਜਿਹੜਾ ਪੰਜਾਬ ਦੇ ਅੰਦਰ ਵਾਤਾਵਰਨ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰੋਮਨੀ ਅਕਾਲੀ ਦਲ ਦੇ ਜਿਹੜੇ ਕੁਝ ਲੋਕ ਕੁਝ ਸਰਕਾਰਾਂ ਮਿਲ ਕੇ ਪ੍ਰਦੀਪ ਕਲੇਰ ਵਰਗੇ ਦੋਸ਼ੀ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਤੋਹਫੀਨ ਕੀਤੀ ਜਿਨ੍ਹਾਂ ਨੇ ਆਪਣੇ ਬਜ਼ੁਰਗ ਸਾਇਆ ਦੀ ਜਨਾਂ ਨੂੰ ਅਸੀਂ ਗੁਰੂ ਸ਼੍ਰੀ ਗੁਰੂ ਗਰੰਥ ਸਾਹਿਬ ਨੂੰ ਜਿੱਦੋਂ ਸਾਨੂੰ ਸੰਦੇਸ਼ ਮਿਲਦਾ ਗੁਰਬਾਣੀ ਦਾ ਔਰ ਸੱਚੇ ਮਾਰਗ ਤੇ ਚੱਲਣ ਦਾ ਉਸ ਭੀੜ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੂੰ ਜਿਹਨੇ ਤੇ 5 ਵਰਜੇ ਦਰਦ ਨੇ 5 ਸਾਲ ਪਘੋੜਾ ਦਿਆ ਔਰ 5 ਸਾਲ ਪਘੋੜਾ ਦਿਆ ਔਰ ਜੋਧਿਆ ਦੇ ਅੰਦਰੋਂ 5 ਸਾਲ ਦੇ ਬਾਅਦ ਬੀਜੇ ਵੀ ਤੇ ਕੋਈ ਨਦਾਵਾਂ ਦੇ ਨਾਲ ਉਹਦੀਆਂ ਫੋਟੋਆਂ ਆਈਆਂ ਨੇ ਔਰ ਉਦੋਂ ਫੜਿਆ ਜਾਂਦਾ ਇੱਕ ਵੀਦੇ ਦੇ ਵਾਸਤੇ ਉਹਨੂੰ ਸਿਰਫ ਜੇਲ੍ਹ ਤੇ ਭੇਜਦੇ ਨੇ ਤੋਂ ਉਥੋਂ ਉਹਨੂੰ ਨਵਾਦ ਹੋ ਆ ਕੇ ਗਾਜਨੀ ਮਲ ਕੇ ਸਾਬਨ ਤੇ ਨਹੀਂ ਮੈਂ ਕਹਾਂਗਾ ਗਾਜਨੀ ਮਲ ਕੇ ਉਹਦਾ ਰੰਗ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਬਈ ਉਹਨੂੰ ਕਿਹਾ ਜਾਂਦਾ ਤੂੰ ਉਸ ਆ ਕੇ ਸਰਦਾਰ ਔਰ ਬੇਅਦਬੀ ਦਾ ਚੱਕਰ ਸੁੱਟਨ ਦੀ ਕੋਸ਼ਿਸ਼ ਕੀਤੀ ਗਈ ਜਿਹੜਾ ਮੈਂ ਜਾਨਣਾ ਚਾਹਨਾ ਵੀ 5 ਸਾਲ ਪਗੋੜਾ ਰਿਆ 5 ਉਹ ਤਾਂ ਮਗਧਵੇਂ ਦਰਜ ਨੇ ਉਹ ਵਾਦਾ ਇੱਕ ਮਹੀਨੇ ਦੀ ਸਜ਼ਾ ਨਹੀਂ ਹੁੰਦੀ ਇੱਕ ਮਹੀਨੇ ਦੀ ਜੇਲ੍ਹ ਰਹਿ ਕੇ ਜ਼ਮਾਨਤ ਰਹਿ ਜਾਂਦੀ ਹੈ ਇਹ ਭਾਰਤੀ ਜਨਤਾ ਪਾਰਟੀ ਤੇ ਆਮ ਪਾਰਟੀ ਦੀ ਮਿਲੀ ਇੱਕ ਸਾਜ਼ਿਸ਼ ਤੇ ਇੱਕ ਕਾਨੂੰਨੀ ਸਾਜ਼ਿਸ਼ ਜਿਹੜਾ ਕਾਲੀ ਦਲ ਨੂੰ ਤੋੜਨ ਵਾਸਤੇ ਰਚੀ ਆਸਮਾਨ ਤੇ ਧੁੱਗਿਆ ਕੋਈ ਆਸਮਾਨ ਗੰਦਾ ਨਹੀਂ ਹੁੰਦਾ ਉਹ ਆਪਣੇ ਮੂੰਹ ਤੇ ਬੰਦ ਇਹ ਦੋ ਸਰਕਾਰਾਂ ਦੇ ਮੂੰਹ ਤੇ ਉਥੋਂ ਪ੍ਰਦੀਪ ਗਲੇਰ ਨੂੰ ਲਿਆ ਕੇ ਇਹ ਸਾਬਤ ਕਰ ਦਿੰਦਾ ਕਿ ਜਿਹੜਾ ਬੇਅਦਬੀ ਹੋਈ ਹੈ ਜਿਨ੍ਹਾਂ ਨੇ ਕੀਤੀ ਹੈ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਸਜ਼ਾਵਾ ਦੇਾਂਗੇ ਤੁਆ ਦੋਹਾਂ ਸਰਕਾਰਾਂ ਨੇ ਕਾਂਗਰਸ ਸਰਕਾਰ ਔਰ ਆਮ ਪਾਰਟੀ ਨੇ ਗੱਲ ਕਰਕੇ ਰੱਦਾ ਚਾਈ ਸੀ ਅਈ ਬੇਅਦਬੀ ਦਾ ਮੁੱਦਾ ਤੇ ਉਹਨਾਂ ਨੂੰ ਵੜ ਕੇ ਅੰਦਰ ਦੇਆ ਮਾਣ ਰ ਅਫਸੋਸ ਦੇ ਨਾਲ ਕਹਿਣਾ ਪੈਂਦਾ ਬੇਅਦਬੀ ਵਾਲਿਆਂ ਨੂੰ ਇਹਨਾਂ ਨੇ ਆਪਣੇ ਸਿਰ ਦੇ ਚੁੱਕ ਕੇ ਬਿਠਾ ਦਿੱਤਾ ਪਰ ਗੁਰੂ ਘਰ ਤੋਂ ਉਹਨੂੰ ਮਾਫੀ ਨਹੀਂ ਮਿਲਣਾ ਔਰ ਕਦੇ ਵੀ ਦੋਸ਼ੀ ਆਦਮੀ ਜਿਨੇ ਗਲਤ ਕੰਮ ਕੀਤਾ ਔਰ ਨਰਕ ਦਾ ਭਾਗੀ ਹੈ ਔਰ ਨਰਕ ਜੀ ਰਾਏ ਅੱਜ ਇੱਥੇ ਬੈਠੇ ਆ ਉਹ ਜੋ ਕਾਲੀ ਦਲ ਦੇ ਜਿਹੜੇ ਆਪਣੇ ਸੀਨੀਅਰ ਲੀਡਰ ਜਿਹੜੇ ਕਹਿੰਦੇ ਆ ਵੀ ਰਹਿਣਾ ਕਾਲੀ ਦਲ ਜੀ ਆ ਹੈ ਵੀ ਇਹ ਕਾਲੀ ਦਲ ਦਾ ਪਰ ਸਟੇਜ ਵੱਖਰੀ ਲੱਗ ਕੇ ਬੋਲਦੇ ਆ ਕਾਲੀ ਦਲ ਦੇ ਖਿਲਾਫ ਨੇ ਉਹ ਕਿਹਨਾਂ ਦੇ ਹੱਥਾਂ 'ਚ ਖੇਡ ਰਹੇ ਨੇ ਸਮਾਂ ਹੀ ਤੋਂ ਬਾਹਰ ਹੋ ਗਿਆ ਇਹ ਕਾਲੀ ਦਲ ਦੇ ਵੀ ਆ ਕਾਲੀ ਦਲ ਜੀ ਰਹਿਣਾ ਪਾਰਟੀ ਵੀ ਕਾਲੀ ਦਲ ਦਾ ਛੱਡੀ ਵੀ ਨਹੀਂ ਆਈ ਵੋਟ ਵੀ ਕਾਲੀ ਦਲ ਨੂੰ ਪਾਈਏ ਤਾਂ ਕਾਲੀ ਦਲ ਦਾ ਭਲਾ ਨਹੀਂ ਚਾਹੁੰਦੇ ਉਹ ਜਿਹੜੇ ਲੋਕ ਐਸੇ ਨੇ ਉਹ ਕਿਹੜੀਆਂ ਏਜੰਸੀਆਂ ਦੇ ਹੱਥ ਖੇਡਣ ਦੇ ਕਿਉਂਕਿ ਪਿਛਲੇ ਸਮੇਂ ਚ ਜੋ ਮਹਿਸੂਸ ਕੀਤਾ ਗਿਆ ਪਹਿਲਾਂ ਸਰਦਾ ਸੁਖਦੇਵ ਸਿੰਘ ਦੀ ਤਿਰਸਾ ਪਾਰਟੀ ਛੱਡ ਕੇ ਮਾਨ ਜੋ ਚਲੇ ਗਏ ਸੀ ਬੀਜੇਪ ਸਰਦਾ ਬਲੂਕਾ ਸਿੰਘ ਜੀ ਦੀ ਬਹੁਤ ਚਲੇ ਗਈ ਭਾਰਤੀ ਜਨਤਾ ਪਾਰਟੀ ਚ ਬੀਬੀ ਜ਼ਗੀਰ ਕੌਰ ਜੀ ਬੀਜੇਪ ਦੀ ਸਟੇਜਾਂ ਤੇ ਫੁਲਾ ਬੋਲ ਕੇ ਗਈ ਔਰ ਇਸ ਤੋਂ ਇਲਾਵਾ ਚੰਦੂ ਪ੍ਰੇਮ ਸਿੰਘ ਚੰਦੂ ਮਹਾਜਰਾ ਜੀ ਅੱਜ ਜਿਹੜਾ ਹੈ ਉਹ ਲੋਕ ਮੈਂ ਜਿਹਨਾਂ ਦੀ ਗੱਲ ਕਰ ਰਿਹਾ ਇਹ ਉਹ ਲੋਕ ਨੇ ਜਿਨ੍ਹਾਂ ਨੇ ਲਗਭਗ ਕਾਲੀ ਦਲ ਦਾ ਸੁੱਖ ਸਬਦਾ ਤੇ ਸਾਧਨ ਸਾਰਾ ਕੋਈ ਵਰਤਿਆ ਮੰਤਰੀਪਦ ਵੜਦੇ ਮੈਂਬਰ ਪਾਰਲੀਮੈਂਟ ਬਣੇ ਚੇਅਰਮੈਨੀਆਂ ਭੋਗੀਆਂ ਉਸ ਵੇਲੇ ਉਹ ਕਾਲੀ ਦਲ ਬੜਾ ਸਾਫ ਸੁਥਰਾ ਤੇ ਬੜਾ ਵਧੀਆ ਜਦੋਂ 2017 ਦੇ ਅੰਦਰ ਬੇਅਦਬੀ ਦਾ ਮੁੱਦਾ ਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਆਨੰਦਪੁਰ ਸਾਹਿਬ ਦੇ ਅੰਦਰ ਬੱਚਾ ਦਾਪ ਦੀ ਗੱਲ ਕੀਤੀ ਪਾਠ ਰੱਖਣ ਦੀ ਗੱਲ ਕੀਤੀ ਬੱਚਾ ਦਾ ਪਾਠ ਪਾਏਗੇ ਉਹਦੇ ਬ੍ਰੇਮ ਸਿੰਘ ਚੰਦੂ ਮਾਜਰਾ ਜੀ ਉੱਥੇ ਮजूद ਸੀ ਉਹਨਾਂ ਨੇ ਭਾਸ਼ਣ ਤੁਹਾਡੇ ਕੋਲ ਮੀਡੀਆ ਕੋਲ ਬੜੀ ਜਲਦੀ ਨਿਕਲ ਆਣਗੇ ਉਹ ਮੀਡੀਆ ਦੇ ਮਤਲਬ ਆਜ ਕੱਲ ਤੇ ਡੇਢ ਵਾ ਕੇ ਉਹ ਚੀਜ਼ ਕੱਢੀ ਜਾ ਸਕਦੀ ਇਹ ਮੇਰਾ ਖਿਆਲ ਲਗਭਗ 17 ਅਕਤੂਬਰ ਦੀ ਗੱਲ 2017 ਅਰੇ ਧਾਰਾ ਹੋਇਆ ਸਤਾ ਹਰਾਨੀ ਦੀ ਗੱਲ ਹੈ ਵੀ ਜਿਹੜੇ ਉਸ ਵੇਲੇ ਬੇਅਦਬੀ ਦੇ ਦੋਸ਼ੀ ਨਹੀਂ ਸਿਰਫ ਇਸ ਕਰਕੇ ਪਾਠ ਭੋਗ ਬਾਇਗੇ ਪਛਤਾਪ ਦੇ ਵੀ ਹਰ ਪੰਜਾਬੀ ਇਹ ਚਾਹੁੰਦਾ ਸੀ ਵੀ ਜੋ ਪੰਜਾਬ ਦੇ ਅੰਦਰ ਬੇਅਦਬੀ ਹੋਈ ਹੈ ਉਹ ਬੇਅਦਬੀ ਦੇ ਅੰਦਰ ਅੱਬਾ ਪਛਤਾਪ ਕਰਕੇ ਇਸ ਨੂੰ ਗੁਨਾਹ ਜਿਹੜੇ ਹੋਏ ਨੇ ਲੋਕਾਂ ਦੇ ਜਿਹੜੇ ਮੌਤਾ ਹੋਈਆਂ ਨੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਉਹਦਾ ਬੱਚਾ ਦਾ ਬੀਦਾ ਜਾਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਇੱਕ ਮਾਨਵਤਾ ਦੀ ਸੋਚ ਮਾਨਵਤਾ ਦੀ ਸੋਚ ਨੂੰ ਲੈ ਕੇ ਉਹਨੇ ਅੱਗੇ ਵਧਿਆ ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਜਿਨ੍ਹਾਂ ਨੇ ਸਦਾ ਰਹਿ ਕੇ ਭੋਗੀ ਹੋਵੇ ਉਹ ਅੱਜ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕਿਹ ਏਜੰਸੀਆਂ 'ਚ ਖੇਡ ਕੇ ਭਾਜਪੀ ਔਰ ਆਮ ਪਾਰਟੀ ਦੇ ਅੱਜ ਕਿ ਤੂੰ ਯਾਦ ਕਰੋ ਪਿਛਲਾ ਸਮਾਂ 10 ਸਾਲ ਦਾ ਅੱਜ ਵੀ ਲੋਕ ਵੀ ਕਹਿੰਦੇ ਨੇ ਡਵੈਲਪਮੈਂਟ ਹੋਈ ਵਿਕਾਸ ਹੋਇਆ ਕੰਮ ਹੋਇਆ ਨਸ਼ਾ ਵੇਚਣ ਵਾਲਿਆਂ ਨੂੰ ਰੇਡੀਓ ਲਵਾਤੀਆਂ ਸੀ ਯਾਦ ਹੈ ਕਿ ਨਹੀਂ ਅੱਜ ਉਹ ਵਕਤ ਵੇਖੋ ਅੱਜ ਲੋਗ ਸਤਾ ਦੇ ਅੰਦਰ ਡਾਢੇ ਦੇ ਪ੍ਰਸ਼ਾਸਨ ਦੇ ਅੰਦਰ ਕੋਈ ਪਕੜ ਨਹੀਂ ਔਰ ਪ੍ਰਸ਼ਾਸਨ ਜਿਹੜਾ ਇਸ ਕਰਕੇ ਜਿੰਨੇ ਉਗਰਵਾਦ ਨੂੰ ਕਾਬੂ ਪਾਇਆ ਪੰਜਾਬ ਪੁਲਿਸ ਸੀ ਸਾਡੇ ਅੱਜ ਉਹ ਪੁਲਿਸ ਨੂੰ ਖੁੱਲੇ ਹੱਥ ਨਹੀਂ ਦਿੱਤੇ ਜਾ ਰਹੇ ਔਰ ਅਫਸਰਾਂ ਨੂੰ ਕਿਸ ਤਰੀਕੇ ਦੇ ਨਾਲ ਮਜੂਰ ਕੀਤਾ ਜਾ ਰਿਹਾ ਬਲੈਕਮੈਲ ਕਰ ਰਿਹਾ ਲਾਇਆ ਜਾਂਦਾ ਲਾਕ ਤੋਂ ਬਾਅਦ ਉਹਨਾਂ ਦੇ ਉੱਤੇ ਉਹਨਾਂ ਦੀ ਮਰਜ਼ੀ ਦਾ ਬਗੈਰ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਅੱਜ ਹਾਲਾਤ ਇਹਦੇ ਵੱਧ ਤੋਂ ਵੱਧਰ ਹੋ ਗਏ ਨੇ ਕਿ ਮੈਂ ਹਰਾਨ ਹੋਣ ਡਿਆ ਪਿਛੇ 5 ਸਾਲ ਪਹਿਲਾਂ ਹੱذ ਵੀ ਮੈਂ ਹਰਾਨ ਹੋਣ ਡਿਆ ਵੀ ਕਹਿੰਦੇ ਵੀ ਹਰ ਬਰ ਰੁਪਈਆ ਵਧਾ ਲੈ ਜਾ ਕੇ ਪਹਿਲਾਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਕਹਿੰਦੇ ਰਹੇ ਵੀ ਹਰ ਬਰ ਵੀ ਆਗੇ ਹੁਣ ਮੌਜੂਦਾ ਐਮਐਲਏ ਕਹਿੰਦੇ ਵੀ ਬਹੁਤ ਰੁਪਈਆ ਲਾਤਦਾ ਉਹ ਬਟਾਲੇ ਦਾ ਰੇਡੀਅਸ ਕਿਲੋਮੀਟਰ ਏਰੀਆ ਦੇ ਘਾਟ ਲਈਏ ਉਹ ਹਰ ਰੁਪਈਆ ਕਿੱਥੇ ਗਿਆ ਨੇ ਕਿਹਨਾਂ ਦੇ ਗੋਲ ਗਿਆ ਹਾਲਾਤ ਐਸੇ ਨੇ ਕਿ ਪੰਜਾਬ ਦੇ ਅੰਦਰ ਪੰਜਾਬੀਆਂ ਦੀ ਇੱਕ ਪਾਰਟੀ ਆ ਸ਼ਰੋਮਣਿਆ ਅਕਾਲੀ ਉਹ ਸ਼ਰੋਮਣਿਆ ਅਕਾਲੀ ਦਲ ਹੀ ਪੰਜਾਬ ਦਾ ਭਰਾ ਸੋਈ ਸਾਰੇ ਵਰਗਾਂ ਦੀ ਪਾਰਟੀ ਔਰ ਸਮੁਜਾ ਲੋਕ ਦਲਿਤ ਕਿਉਂਕਿ ਬਾਰਕਾ ਤੋਂ ਬਾਦਲ ਜੀ ਨੇ ਦਲਤਾਂ ਨੂੰ ਫਰੀ ਰਾਸ਼ਨ ਦਿੱਤੇ ਬਿਜਲੀ ਦਿੱਤੀ ਅਰੇ ਮੈਂ ਸਮਝਦਾ ਅਗਰ ਬਾਲ ਮਹਾਰਿਸ਼ੀ ਬਾਲਮਿਕ ਦਾ ਰਾਮਧਿਰਤ ਜੜਾ ਵਾ ਉਹ ਮੰਦਿਰ ਦਾ ਉਧਾਰ ਕੀਤਾ ਔਰ ਉਹਨਾਂ ਨੇ ਪਹਿਲਾ ਹਿੰਦੂ ਮਹਾਕਾਵਿਆ ਗ੍ਰੰਥ ਲਿਖਣ ਵਾਲੇ ਮਹਾਰਿਸ਼ੀ ਬਾਲਕ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਦੇਖੋ ਉਹਨਾਂ ਨੇ 크리스마ਸ ਦੇਦੇ ਛੁੱਟੀ ਦਾ ਐਲਾਨ ਕੀਤਾ ਔਰ ਉਹਨੂੰ ਪੰਜਾਬ ਪੱਦਰ ਦਾ ਮਲਾਨ ਦਾ ਐਲਾਨ ਕੀਤਾ ਹਰ ਵਰਗਾ ਦੀ ਸੋਚ ਲੈ ਕੇ ਚੱਲਣ ਵਾਲੀ ਉਪਾਰੀਆਂ ਦੀ ਇੰਡਸਟਰੀ ਦੀ ਸ਼ਹਿਰੀਆਂ ਦੀ ਜੱਟ ਸਿੱਖਾਂ ਦੀ ਸਭ ਦੀ ਸੋਚ ਲੈ ਕੇ ਪੰਥ ਦੀ ਸੋਚ ਲੈ ਕੇ ਪੰਥ ਦੀ ਸੋਚ ਦਾ ਮਤਲਬ ਇਹ ਨਹੀਂ ਹੈ ਪੰਥ ਦੀ ਸੋਚ ਪੰਥ ਦੀ ਸੋਚ ਜੋ ਸਾਨੂੰ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦੇ ਦੱਸ ਸਮੁੱਚੀ ਮਨੁੱਖਤਾ ਦੀ ਕਿਰਤ ਕਰੋ ਵੰਡ ਛਕੋ ਨਾਮ ਜਪ ਉਹ ਸੋਚ ਬੈਸ ਕਰਕੇ ਅੱਜ ਪ੍ਰਵਾਨ ਸੁਦਾ ਦਿੱਤਾ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ 2027 ਦੇ ਅੰਦਰ ਨਿਸ਼ਚਿਤ ਰੂਪ ਦੇ ਜੋ ਪੰਜਾਬ ਦੇ ਅੰਦਰ ਪਛਤਾਵਾ ਕਰ ਰਹੇ ਨੇ ਉਹ ਮਹਿਸੂਸ ਕਰਦੇ ਆ ਵੀ ਅਸੀਂ ਠੱਗੇ ਗਿਆ ਦੋਵਾ ਆਉਣ ਵਾਲਾ ਸਮਾ ਸ਼੍ਰੋਮਣੀ ਅਕਾਲੀ ਦਲ ਬਾਦਲ ਸਖਬੀ ਜੇ ਪ੍ਰਧਾਨ ਜੀ ਦੀ ਰਹਿਮਾਈ ਜੋ ਫਿਰ ਕਾਲੀ ਦਲ ਸ਼ਰੋਮੀ ਕਾਲੀ ਦਲ ਦੀ ਸਰਕਾਰ ਬਣੇਗੀ ਅਤੇ ਚੜ੍ਹਦੀ ਕਲਾ ਦੀ ਗੱਲ ਹੋਵੇਗੀ ਪੰਜਾਬ ਦੇ ਭਲੇ ਦੀ ਗੱਲ ਹੋਵੇਗੀ ਅੱਜ ਅਸੀਂ ਇਸ ਗੱਲ ਦਾ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਹੋਗੇ ਪ੍ਰਧਾਨ ਜੀ ਦੇ ਨਾਲ ਇਹ ਗੱਲ ਕਹਿੰਨੇ ਆਂ ਕਿ ਅਸੀਂ ਹਮੇਸ਼ਾ ਪਾਰਟੀ ਦੇ ਨਾਲ ਤੇ ਪ੍ਰਧਾਨ ਜੀ ਦੇ ਨਾਲ ਆ ਇਹਨੇ ਕਹਿੰਦਿਆ ਤੁਹਾਡੇ ਨੂੰ ਜੁਦਾ ਉਹਨਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ